ਅ, ਮੇਰਾ ਨਾਮ ਵਿਸ਼ਾਲ ਹੈ ਔਰ ਮੈਂ ਬਟਾਲੇ ਤੋਂ ਬਿਲੋਂਗ ਕਰਦਾ ਹਾਂ ਔਰ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਸੈਮੂਅਲ ਸੋਨੀ ਜੀ ਜਿਹੜੇ ਆ, ਉਹ ਐਮਪੀ ਦੀ ਇਲੈਕਸ਼ਨ ਦੇ ਲਈ ਅ, ਖੜੇ ਹੋਏ ਆ ਔਰ ਹਰ ਇੱਕ ਨੌਜਵਾਨ ਜਿਹੜੇ ਇਹਨਾਂ ਨੂੰ ਜਾਣਦੇ ਆ ਔਰ ਜਿਹੜੇ ਇਹਨਾਂ ਨੂੰ ਜਾਣਦੇ ਨਹੀਂ ਵੀ ਆ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਅੱਛੇ ਅ, ਜਿਹੜੇ ਨੌਜਵਾਨ ਜਿਹੜੇ ਆ ਉਹ ਸਾਹਮਣੇ ਆ ਕੇ ਐਮਪੀ ਦੀ ਇਲੈਕਸ਼ਨ 'ਚ ਅ, ਖੜੇ ਹੋਏ ਆ, ਤਾਂ ਕਿ ਉਹ ਗੱਲਬਾਤ ਕਰ ਸਕਣ ਆਪਣੇ ਲੋਕਾਂ ਦੇ ਲਈ, ਤਾਂ ਕਿ ਉਹ ਉਹਨਾਂ ਦੇ ਨਾਲ ਦਿਨ ਰਾਤ ਖੜੇ ਹੋ ਸਕਣ, ਤਾਂ ਕਿ ਜਿਹੜੇ ਵਾਅਦੇ ਉਹ ਕਰਨ ਉਹਨਾਂ ਨੂੰ ਨਿਭਾ ਸਕਣ, ਕਿਉਂਕਿ ਅੱਜ ਨੌਜਵਾਨ ਬਹੁਤ ਹਾਲਾਤ ਬਹੁਤ ਮਾੜੇ ਆ। ਪਰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਨੌਜਵਾਨ ਅੱਗੇ ਆਉਂਦੇ ਆ ਔਰ ਆਪਣੇ ਲੋਕਾਂ ਦੇ ਲਈ, ਕਮਿਊਨਿਟੀ ਦੇ ਲਈ ਔਰ ਅੱਛੀਆਂ ਚੀਜ਼ਾਂ ਨੂੰ ਲੈ ਕੇ ਆਉਂਦੇ ਆ, ਤਾਂ ਕਿ ਉਹ ਅੱਗੇ ਵਧਣ ਤੇ ਸਮਾਜ ਦੇ ਲਈ ਕੁਝ ਕਰ ਸਕਣ। ਬਿਲਕੁਲ ਜੀ, ਅਸੀਂ ਸੈਮੂਅਲ ਸੋਨੀ ਜੀ ਦੇ ਨਾਲ ਅ, ਪੂਰੇ ਸਮਰਥਨ ਦਿੰਦੇ ਆ ਔਰ ਅਸੀਂ ਜਿੱਥੇ ਵੀ ਜਿੱਥੇ ਸਾਡੀ ਡਿਸਟ੍ਰਿਕਟ ਗੁਰਦਾਸਪੁਰ 'ਚ ਅ, ਸਾਡੇ ਲਿੰਕ ਹੈਗੇ ਆ, ਅਸੀਂ ਦਿਨ ਰਾਤ ਔਰ ਲਈ ਉਹਨਾਂ ਕੋਲ ਜਾਵਾਂਗੇ, ਜਾਗਰੂਕ ਕਰਾਂਗੇ ਜਵਾਨਾਂ ਨੂੰ, ਬਜ਼ੁਰਗਾਂ ਨੂੰ, ਆਪਣੇ ਫੈਮਿਲੀ ਦੇ ਲੋਕਾਂ ਨੂੰ, ਆਪਣੇ ਫਰੈਂਡਸ ਨੂੰ ਔਰ ਇਸ ਗੱਲਾਂ ਦੇ ਲਈ ਉਹਨਾਂ ਨੂੰ ਦੱਸਾਂਗੇ ਕਿ ਨੌਜਵਾਨਾਂ ਜਿਹੜੇ ਸੈਮੂਅਲ ਸੋਨੀ ਜੀ ਆ ਔਰ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਕਾਮਯਾਬ ਬਣਾਓ, ਤਾਂ ਕਿ ਉਹ ਅੱਗੇ ਆ ਕੇ ਕੰਮ ਕਰ ਸਕਣ।
ਮੈਂ ਪਰਮੇਸ਼ਵਰ ਦਾ ਦਾਸ ਪਾਸਟਰ ਸੁਰਿੰਦਰ ਮੱਟੂ, ਲక్ష్ਮੀ ਗਾਰਡਨ ਕਲੋਨੀ, ਧੀਰਾ, ਪਠਾਨਕੋਟ ਤੋਂ ਹਾਂ ਔਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਕਿ ਜੋ ਸਾਡੇ ਐਮਪੀ ਸਾਹਿਬ ਦੇ ਇਲੈਕਸ਼ਨ ਦੇ ਵਾਸਤੇ ਸੈਮੂਅਲ ਸੋਨੀ ਜੀ ਅੱਜ ਸਾਡੇ ਕੋਲ ਆਏ ਪਠਾਨਕੋਟ ਲక్ష్ਮੀ ਗਾਰਡਨ ਕਲੋਨੀ ਵਿੱਚ। ਅਸੀਂ ਇਹਨਾਂ ਦੇ ਇੱਥੇ ਆਏ ਹਾਂ ਤੇ ਬਹੁਤ ਬਹੁਤ ਪਰਮੇਸ਼ਵਰ ਦਾ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਪ੍ਰਭੂ ਚਾਹੇ ਤਾਂ ਮਤਲਬ ਕਿ ਆ ਜਦੋਂ ਇਲੈਕਸ਼ਨ ਵਿੱਚ ਜਿੱਤ ਕੇ ਫਿਰ ਦੁਬਾਰਾ ਫਿਰ ਸਾਡੇ ਕੋਲ ਆਉਣਗੇ ਔਰ ਅਸੀਂ ਪੂਰੇ ਤਨ ਮਨ ਧਨ ਤੋਂ ਮਤਲਬ ਕਿ ਇਹਨਾਂ ਦੇ ਨਾਲ ਆ, ਇਹਨਾਂ ਦੀ ਸੇਵਾ ਕਰਾਂਗੇ, ਘਰ ਘਰ ਜਾ ਕੇ ਲੋਕਾਂ ਨੂੰ ਪ੍ਰਚਾਰ ਵੀ ਕਰਾਂਗੇ ਔਰ ਜਿੰਨੀ ਸਾਡੇ ਕੋਲ ਹੋ ਸਕੇ ਇਹਨਾਂ ਦੀ ਸਪੋਰਟ ਵੀ ਕਰਾਂਗੇ।
ਨਾ ਮਹਿਸੂਸ ਕਰਦੇ ਹੋ?
ਦੇਖੋ ਜੀ, ਮੈਂ ਪਰਮੇਸ਼ਵਰ ਤੋਂ ਡਰ ਕੇ ਇਹ ਗੱਲ ਕਹਿ ਰਿਹਾ ਕਿ ਸਰਕਾਰਾਂ ਆਈਆਂ ਔਰ ਗਈਆਂ ਔਰ ਉਹਨਾਂ ਨੇ ਇੱਕ ਵਾਅਦਾ ਕੀਤਾ ਕਿ ਅਸੀਂ ਨਸ਼ਾ ਇੱਕਦਮ, ਕਿ ਕੋਈ ਕਹਿ ਰਿਹਾ ਇੱਕ ਮਹੀਨੇ 'ਚ ਖਤਮ ਕਰ ਦਾਂਗੇ, ਕੋਈ ਕਹਿ ਰਿਹਾ ਤਿੰਨਾਂ ਮਹੀਨਿਆਂ ਦੇ ਵਿੱਚ ਖਤਮ ਕਰ ਦਾਂਗੇ, ਪਰ ਕਈ ਤਿੰਨ ਸਾਲ ਚੱਲ ਗਿਆ, ਤਿੰਨ ਇੱਕ ਮਹੀਨਾ ਛੱਡ ਕੇ ਕਈ ਸਾਲ ਚੱਲ ਗਏ ਨੇ, ਅਜੇ ਤੱਕ ਨਸ਼ਾ ਮਤਲਬ ਕਿ ਬੰਦ ਨਹੀਂ ਹੋਇਆ। ਦਿਨ ਪ੍ਰਤੀ ਦਿਨ ਸਾਡੇ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਤੀਹ ਪੈਂਤੀ ਸਾਲ ਦੀ ਉਮਰ ਵਿੱਚ ਹੀ ਜਿਹੜੇ ਆ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਵੀ ਉਹ ਮਰ ਰਹੀ ਆ ਔਰ ਕੁਛ ਨ- ਟੀਕੇ ਲਗਾ ਰਹੇ ਆ, ਕੁਛ ਅ, ਭੰਗ ਪੀ ਕੇ ਮ- ਮ- ਮਰ ਰਹੇ ਆ, ਕੁਛ ਜਿਹੜੇ ਆ ਚਿੱਟਾ ਖਾ ਕੇ ਮਰ ਰਹੇ ਆ, ਕੁਛ ਸ਼ਰਾਬ ਪੀ ਕੇ ਮਰ ਰਹੇ ਆ। ਔਰ ਤੁਸੀਂ ਦੇਖੋ, ਰੋਜ਼ ਜੇ ਅਗਰ ਪੇਪਰ ਨੂੰ ਅਸੀਂ ਪੜ੍ਹਨੇ ਆ ਤਾਂ ਉੱਥੇ ਨੌਜਵਾਨ ਪੀੜ੍ਹੀ ਜਿਹੜੀ ਆ, ਬਜ਼ੁਰਗ ਮਰ ਜਾਣ ਤਾਂ ਉਹਨਾਂ ਦੀ ਕੋਈ ਗੱਲ ਨਹੀਂ, ਪਰ ਨੌਜਵਾਨ ਪੀੜ੍ਹੀ ਜਿਹੜੀ ਆ ਅੱਜ ਉਹ ਨਸ਼ੇ ਦੇ ਗੁਲਾਮ ਪਈ ਆ। ਇਸ ਕਰਕੇ ਬੜੇ ਦੁੱਖ ਦੇ ਨਾਲ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਇੱਕ ਅੱਛੀ ਸਰਕਾਰ ਆਏ ਜਿਹੜੀ ਸਭ ਤੋਂ ਪਹਿਲਾਂ ਇਸ ਨਸ਼ੇ ਦੇ ਉੱਤੇ ਨੱਥ ਪਾਏ।
ਮੇਰੇ ਵੱਲੋਂ ਸਭ ਨੂੰ ਇਜਾਜ਼ਤ। ਮੇਰਾ ਨਾਮ ਪ੍ਰਭ ਦਿਆਲ ਆ, ਪਠਾਨਕੋਟ ਤੋਂ ਬਿਲੋਂਗ ਕਰਦੇ ਅਸੀਂ। ਅਸੀਂ ਮ- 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 ਸੈਮੂਅਲ ਸੋਨੀ ਨੂੰ ਆਜ਼ਾਦ ਆਜ਼ਾਦ ਉਮੀਦਵਾਰ ਬਣਾਉਣੇ ਦੀ ਕੋਸ਼ਿਸ਼ ਕਰੇ ਕਰਦੇ ਹਾਂ, ਕੋਸ਼ਿਸ਼ ਕਰੇ ਕਰਨੇ ਕਿ ਇਸ ਵਾਰੀ ਸਾਨੂੰ ਮੌਕਾ ਮਿਲਿਆ ਕਿ ਇਸ ਤੱਕ ਪਹੁੰਚਣ ਦਾ। ਬਾਕੀ ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ ਨੇ, ਜੇਕਰ ਜਿਹੜਾ ਬਾਬਾ ਬਣਿਆ ਸੀਗਾ ਕਿ ਪੋਤਰਾ ਵੀ ਉਹਦਾ ਬਣੇ, ਬ- ਬ- ਪ- ਪਿਓ ਵੀ ਉਹੀ ਉਹੀ ਚਲੇ ਆਏ ਨੇ, ਮਗਰ ਤੀਸਰੇ ਬੰਦੇ ਨੂੰ ਮੌਕਾ ਨਹੀਂ ਦਿੱਤਾ ਇਹਨਾਂ ਨੇ। ਅਸੀਂ ਇਸ ਵਾਰ ਦੇਖਣਾ ਕਿ ਕੋਸ਼ਿਸ਼ ਕਰਕੇ ਮੌਕਾ ਦੇ ਕੇ ਵੀ ਮ- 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 ਕਾਮਯਾਬ ਕਰੀਏ ਇਹਨਾਂ ਨੂੰ।